ਹਾਂਜੀ ਵੀਰ ਜੀ, ਪਿੰਡ ਮੇਰਾ ਕੋਟਲੀ ਸਰੂਖਾ, ਤਹਿਸੀਲ ਖਡੂਰ ਸਾਹਿਬ ਤੋਂ।
ਓਕੇ, ਆਪਾਂ ਤੁਹਾਨੂੰ ਕੁਝ ਸਮਾਂ ਪਹਿਲਾਂ ਬੋਡੀ ਸਰਵ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ, ਉਹ ਵਰਤੇ ਆ। ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ?
ਵੀਰ ਜੀ, ਪਹਿਲਾਂ ਮੈਨੂੰ ਬੀਪੀ ਦੀ ਪ੍ਰੋਬਲਮ ਸੀ, ਸ਼ੂਗਰ ਦੀ ਪ੍ਰੋਬਲਮ ਸੀ, ਲੇਡੀਜ਼ ਪ੍ਰੋਬਲਮ ਵੀ ਸੀਗੀਆਂ ਤੇ ਪੱਥਰੀ ਦੀ ਪ੍ਰੋਬਲਮ ਵੀ ਸੀ।
ਅੱਛਾ ਜੀ, ਆਪਾਂ ਨੂੰ ਜਿਹੜੀ ਸ਼ੂਗਰ ਦੀ ਪ੍ਰੋਬਲਮ ਸੀ ਕਿੰਨੇ ਸਮੇਂ ਤੋਂ ਸੀ ਜੀ?
ਮੈਨੂੰ ਡੇਢ ਦੋ ਸਾਲ ਹੋ ਗਿਆ ਸੀ ਤੇ ਮੇਰੀ ਸ਼ੂਗਰ ਬਹੁਤ ਜ਼ਿਆਦਾ ਵੱਧਦੀ ਸੀ।
ਕਿੰਨੀ ਸ਼ੂਗਰ ਰਹਿੰਦੀ ਸੀ ਆਪਣੀ?
ਹਾਂਜੀ, ਮੇਰੀ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਹੋ ਜਾਂਦੀ ਸੀ।
ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਸ਼ੂਗਰ ਤੁਹਾਨੂੰ ਰਹਿੰਦੀ ਸੀ।
ਹਾਂਜੀ।
ਤੇ ਮੈਡੀਸਿਨ ਲਗਾਤਾਰ ਯੂਜ਼ ਕਰਦੇ ਸੀ?
ਹਾਂਜੀ, ਮੈਡੀਸਨ ਲੈਂਦੀ ਸੀ ਮੈਂ।
ਹੋਰ ਕੀ ਕੀ ਪ੍ਰੋਬਲਮ ਆਉਂਦੀ ਸੀ? ਵੀਕਨੈਸ ਵਗੈਰਾ ਕੋਈ ਦਿੱਕਤ ਤੁਹਾਨੂੰ?
ਹਾਂਜੀ, ਮੈਨੂੰ ਸ਼ੂਗਰ ਦੇ ਨਾਲ ਸਾਹ ਦੀ ਪ੍ਰੋਬਲਮ ਸੀ। ਜਦੋਂ ਮੇਰੀ ਸ਼ੂਗਰ ਵੱਧ ਜਾਂਦੀ ਸੀ, ਮੇਰਾ ਸਾਹ ਲੈਣ 'ਚ ਬੜੀ ਤਕਲੀਫ ਹੁੰਦੀ ਸੀ। ਫਿਰ ਇੱਕਦਮ ਹੀ ਮੇਰਾ ਜਿੱਦਾਂ ਮੈਨੂੰ ਗੈਸ ਦੀ ਵੀ ਪ੍ਰੋਬਲਮ ਸੀ ਨਾਲ, ਤੇ ਉਹਦੇ ਨਾਲ ਮੇਰਾ ਬੀਪੀ ਵੱਧ ਜਾਂਦਾ ਸੀ।
ਠੀਕ ਆ ਜੀ, ਤਾਂ ਆਪਾਂ ਤੁਹਾਨੂੰ ਬੋਡੀ ਸਰਵ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਆ, ਉਹ ਤੁਸੀਂ ਵਰਤੇ ਹੈਗੇ ਆ। ਵਰਤਣ ਤੋਂ ਬਾਅਦ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਕਿੰਨਾ ਕੁ ਰਿਲੀਫ ਮੰਨਦੇ ਹੋ?
ਵੀਰ ਜੀ, ਮੈਨੂੰ ਤਾਂ ਬਹੁਤ ਆਰਾਮ ਹੈ। ਮੈਂ ਹੁਣ ਕੋਈ ਵੀ ਮੈਡੀਸਨ ਨਹੀਂ ਲੈ ਰਹੀ, ਨਾ ਕੋਈ ਗੈਸ ਦੀ ਮੈਡੀਸਨ ਲੈ ਰਹੀ ਹੈ, ਨਾ ਕੋਈ ਬੀਪੀ ਦੀ, ਨਾ ਕੋਈ ਸ਼ੂਗਰ ਦੀ।
ਤੁਹਾਡੇ ਕਹਿਣ ਦਾ ਮਤਲਬ ਇਹ ਹੈਗਾ ਆ ਵੀ ਸਰਵਿਸ ਪੈਕ ਵਰਤਣ ਤੋਂ ਪਹਿਲਾਂ ਤੁਹਾਨੂੰ ਬੀਪੀ ਦੀ ਪ੍ਰੋਬਲਮ ਸੀ, ਸ਼ੂਗਰ ਦੀ ਪ੍ਰੋਬਲਮ ਕਾਫੀ ਦੇਰ ਤੋਂ ਸੀ ਔਰ ਲੇਡੀਜ਼ ਪ੍ਰੋਬਲਮ ਸੀ ਔਰ ਸਰੀਰ 'ਚ ਪੇਨ ਹੁੰਦੀ ਸੀ, ਦਰਦਾਂ ਹੁੰਦੀਆਂ ਸੀਗੀਆਂ।
ਹਾਂਜੀ।
ਸਰਵਿਸ ਪੈਕ ਵਰਤਿਆ, ਵਰਤਣ ਤੋਂ ਬਾਅਦ ਕੀ ਤੁਸੀਂ ਬੀਪੀ ਦੀ ਗੋਲੀ ਲੈ ਰਹੇ ਹੋ?
ਨਹੀਂ ਵੀਰ ਜੀ, ਮੈਂ ਕੋਈ ਗੋਲੀ ਨਹੀਂ ਲੈ ਰਹੀ।
ਸ਼ੂਗਰ ਦੀ?
ਨਹੀਂ, ਉਹ ਵੀ ਨਹੀਂ ਲੈ ਰਹੀ।
ਜਾਂ ਹੋਰ ਕੋਈ ਜਿਹੜੀ ਪੇਨ ਹੁੰਦੀ ਸੀ, ਕੋਈ ਮੈਡੀਸਨ ਕੋਈ?
ਨਹੀਂ ਵੀਰ ਜੀ, ਇਸ ਟਾਈਮ ਮੈਂ ਕੋਈ ਵੀ ਮੈਡੀਸਨ ਨਹੀਂ ਲੈ ਰਹੀ।
ਜਾਣੀ ਕੋਈ ਮੈਡੀਸਨ ਦੀ ਜ਼ਰੂਰਤ ਨਹੀਂ ਲੈ ਰਹੇ ਤੁਸੀਂ?
ਹਾਂਜੀ।
ਤੁਸੀਂ ਸਰਵਿਸ ਪੈਕ ਨੂੰ ਵਰਤਿਆ, ਅੱਜ ਤੁਸੀਂ ਲਗਭਗ ਸੌ ਦਿਨ ਤੁਹਾਡੇ ਪੂਰੇ ਹੋਣ ਵਾਲੇ ਆ।
ਹਾਂਜੀ।
ਤੇ ਅੱਜ ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣ, ਲੱਖਾਂ ਹੀ ਲੋਕ ਆ ਤੁਹਾਡੀ ਵੀਡੀਓ ਦੇਖਣਗੇ, ਉਹ ਪਰਿਵਾਰਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤੇ ਵੀਰ ਜੀ ਇਹੀ ਕਹੂੰਗੀ ਕਿ ਸਾਰੇ ਮਤਲਬ ਜਿਨ੍ਹਾਂ ਨੂੰ ਵੀ ਇਹ ਤਕਲੀਫ ਹੈਗੀ, ਜਿਨ੍ਹਾਂ ਨੂੰ ਨਹੀਂ ਵੀ ਤਕਲੀਫ ਹੈਗੀ ਆ, ਉਹ ਵੀ ਇਹ ਸਰਵਿਸ ਪੈਕ ਜ਼ਰੂਰ ਯੂਜ਼ ਕਰਨ ਤਾਂ ਕਿ ਸਾਡੇ ਸਰੀਰ ਦੀ ਸਫਾਈ ਹੋ ਜੇ ਤੇ ਆਉਣ ਵਾਲੇ ਟਾਈਮ 'ਚ ਵੀ ਸਾਨੂੰ ਕੋਈ ਪ੍ਰੋਬਲਮ ਨਾ ਆਵੇ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਜੀ, ਦਵਾਈਆਂ ਖਾ ਕੇ ਤੁਸੀਂ ਦੇਖ ਚੁੱਕੇ ਸੀ।
ਹਾਂਜੀ।
ਪਰ ਦਵਾਈਆਂ ਤੋਂ ਬਾਅਦ ਤੁਹਾਡੇ ਕੋਈ ਰਿਲੀਫ ਨਹੀਂ ਮਿਲਿਆ, ਪਰ ਇਹ ਬੋਡੀ ਦੀ ਸਰਵ ਸਫਾਈ ਕਰਾਈ ਆ, ਸਰਵਿਸ ਪਾਈ ਆ ਤੇ ਅੱਜ ਤੁਸੀਂ ਵਧੀਆ ਫੀਲ ਕਰਦੇ ਹੋ।
ਹਾਂਜੀ, ਮੈਂ ਬਿਲਕੁਲ ਠੀਕ ਹਾਂ ਅੱਜ।
Thank you ਜੀ।